ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਗੁਰਦਾਸਪੁਰ ਤੋਂ ਹੋਈ ਇਹ ਨਗਰ ਕੀਰਤਨ ਪੁਰਾ ਖਾਲਸਾ ਜਹਾਜ ਜਲਾਲ ਦੇ ਨਾਮ ਤੇ ਕੱਢਿਆ ਗਿਆ ਬਟਾਲਾ ਪਹੁੰਚੇ ਤੇ ਨਗਰ ਕੀਰਤਨ ਦਾ ਸਵਾਗਤ ਆਮ ਆਦਮੀ ਪਾਰਟੀ ਦੇ ਸੁੱਬੇ ਦੇ ਕਾਰਸਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਤੀਵਲੋਂ ਕੀਤਾ ਗਿਆ ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀ ਐਸ ਡੀ ਐਮ ਬਟਾਲਾ ਤੇ ਐਸ ਐਸ ਪੀ ਬਟਾਲਾ ਵੀ ਮੌਜੂਦ ਰਹੇ ਅਮਰਸ਼ਪਤ ਪੁਤਤ ਨਗਰ ਕੀਪਟਰੇ ਰੰਭਤਾ ਹੋਈ ਕੀ ਰੂਪ ਰਚਾ ਰਹੇਗੀ ਤੇ ਅੱਜ ਪਟਾਣਾ ਚ ਕਿੰਨਾ ਦਾ ਸਵਾਗਤ ਕੀਤਾ ਗਿਆ ਗੁਰਦਾਸਪੁਰ ਤੋਂ ਨਗਰ ਕੀਰਤਨ ਗਰੁੱਪ ਦੇ ਬਹਾਦਰ ਜੀ ਨਵੀ ਪਾਸ਼ਾ ਜਿਨ੍ਹਾਂ ਨੂੰ ਖਿੰਧ ਵੀ ਚੰਦ ਰੱਖਿਆ ਗਿਆ ਅੱਜ ਉਹਨਾਂ ਨੂੰ ਸਵਾਗਤ ਦੇ ਨਾਲ ਕੀਰਤਨ ਕਰਵਾਇਆ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਬਖਵਾ ਪਟਾਣਾ ਸੀ ਜਿੱਥੇ ਸਵਾਗਤ ਹੋਇਆ ਉਸ ਤੋਂ ਬਾਅਦ ਉਹਨਾਂ ਬਟਾਲੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਟਾਰੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆਂ। ਇਸ ਤੋਂ ਬਾਅਦ ਅਲੱਗ-ਅਲੱਗ ਪੜਾਵਾਂ ਤੇ ਇਹਨਾਂ ਰਸਮੀ ਤੌਰ ਤੇ ਸਵਾਗਤ ਹੋਊਗਾ। ਛੇ ਨਗਰ ਕੀਰਤਨ ਬਟਾਲੇ ਤੋਂ ਕ੍ਰਾਸ ਹੋ ਕੇ ਮੇhta ਚੌਂਕ ਮੇhta ਚੌਂਕ ਤੋਂ ਬਾਅਦ ਅਮੀਰ ਸਾਹਿਬ ਨੂੰ ਜਿਹੜਾ ਪਹੁੰਚੂਗਾ ਜੀ 72 24 25 ਆਨੰਦਪੁਰ ਵਿਖੇ ਨੰਦਪੁਰ ਸਾਹਿਬ ਵਿਖੇ ਤੇ बहुत वाला जरा उत्साह देखने मिल जी गुरु तेग बहादुर जी की शहादत बिल्कुल जी मैं दसना चाहता भी बटाले मुहारे क्योंकि बटाला एक सा शहर है जिते हर धर्म का सत्कार किया जाता है ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਵੇ ਚਾਹੇ ਮੁਸਲਮਾਨ ਹੋ ਸਾਰਾ ਦਾ ਸਤਕਾਰ ਹੈ ਸੋ ਜਦੋਂ ਵੀ ਕੋਈ ਵੀ ਤਿਹਾੜ ਹੁੰਦਾ ਚਾਹੇ ਦੁਸ਼ਹਰਾ ਹੋਵੇ ਚਾਹੇ ਬਾਬਾ ਜੀ ਦਾ ਵਿਆਹ ਹੋਵੇ ਚਾਹੇ ਨੌਵੇਂ ਦਸਵੇਂ ਦਾ ਮੇਲਾ ਹੋਵੇ ਸੋ ਸਾਰੇ ਤਿਹਾੜਾ ਨੂੰ ਜਿਹੜਾ ਸੱਦਾ ਬਟਾਲਾ ਖੁਸ਼ੀ ਖੁਸ਼ੀ ਮਨਾਉਂਦਾ ਹੈ ਔਰ ਅੱਜ ਜਿਹੜਾ ਨਗਰ ਕ੍ਰਿਪਾ ਜਿਹੜਾ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ ਉਸ ਮਰਤਕ ਨੂੰ ਮੁੱਖ ਰੱਖ ਕੇ ਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਸਤਿਕਾਰਯੋਗ ਤਿਆਰੀਆਂ ਕੀਤੀਆਂ ਗਈਆਂ ਕਿੰਨਾ ਦੇ ਲੋਕਾਂ ਦੇ ਵਿੱਚ ਚਾ ਉਤਸ਼ਾਹ ਆਇਆ ਹੈ ਤੇ ਗੁਰੂ ਤੇਗ ਬਹਾਦਰ ਜੀ ਦੀ ਸਿੱਧੀ ਅ ਵਿਸਦੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ ਵਿੱਚ ਵਿੱਚ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਗਏ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ਼ ਸੁੱਧਰਾ ਕੀਤਾ ਗਿਆ ਹੈ ਪਰ ਸੰਤਾਂ ਜਿਹੜੀਆਂ ਸਾਰੇ ਸਵਾਗਤਾਂ ਤੇ ਖੜੀਆਂ ਹਨ ਦਰਸ਼ਨ ਕਰਨ ਵਾਸਤੇ ਤੇ ਬੜੇ ਆਵੰਟ ਆਗਣਾ ਇਹ ਬਟਾਲਾ ਚੌਲਾਂ ਕੇ ਅੰਮਰ ਸਰਵੇਖਿਆ ਕੇ ਜਾਏਗਾ ਅਹੀ ਕਰਦੇ ਸਾਰੇ ਸਾਜਦਾਸ ਆਸਲਾ ਹਾ ਜਿਲ੍ਹਾ ਹੈ ਨਰਕੀਤਨ ਨਿਕਲਦਾ ਹੈ ਖਾਲਸੇ ਦੇ ਵਿੱਚ ਕਾਫੀ ਸੋਨੋ ਪੂਰੇ ਪੁਸਾ ਕਰ ਹੋ ਚੁੱਕਾ ਹੈ ਜੇ ਕੋਈ ਨਾ ਨੂੰ ਹੋਣਾ ਸੀ ਨਾ ਯਕੀਨ ਪੂਰੇ ਬਟਾਰਾ ਸਿਟੀ ਦੇ ਵਿੱਚੋਂ ਨਿਕਲ ਜਾ ਰਿਹਾ ਮੇਰੇ ਵੀ ਕਾਰ ਆ ਹੋ ਜਿਹੜਾ ਅਸੀਂ ਚੌਕ ਤੇ ਲਾਇਆ ਹੈ ਤੇ ਬਿਲਕੁਲ ਸਾਰੀ ਸਿਕਿਉਰਟੀ ਹੈ ਕਿ ਸਾਰੇ ਦਾ ਗੁਲਾਬ ਰੱਖੀਏ ਕਿ ਸਾਹ ਮੁਤਾਬਕ ਵੀ ਕਿਸੇ ਦੇਖ ਬਹੁਤ ਜ਼ਿਆਦਾ ਕਰ ਬਲ